ਹਾਂ, ਹੁਣ ਬੋਲ, ਤੂੰ ਸਹੀ ਹੈ ਕਿ ਮੈਂ ਹੀ ਆ ਡਾਕਟਰ?
ਬੁਲਾਉਂਦੇ ਤਾਂ ਮੰਮੀ ਤੁਸੀਂ ਵੀ ਨਹੀਂ ਸੀ ਮੈਨੂੰ, ਪਰ ਤੁਹਾਨੂੰ ਵੀ ਤੇ ਮੈਂ ਮਨਾਇਆ ਹੀ ਹੈ ਨਾ। ਬਸ ਉਵੇਂ ਮੈਂ ਵੀਰੇ ਨੂੰ ਵੀ ਮਨਾ ਲਾਂਗੀ।
ਜਿੰਨਾ ਚਿਰ ਰਸੌਲੀ ਦਾ ਹੱਲ ਨਹੀਂ ਹੁੰਦਾ, ਉਨਾ ਚਿਰ ਇਹ ਮਾਂ ਨਹੀਂ ਬਣ ਸਕਦੀ।
ਡਾਕਟਰ ਸਾਹਿਬ, ਤੁਸੀਂ ਕਿਹਾ ਰਸੌਲੀ ਦਾ ਹੱਲ ਹੋਏਗਾ ਤਾਂ ਹੀ ਮਾਂ ਬਣ ਸਕਦੀ ਹੈ, ਤੇ ਹੁਣ ਲੱਗਿਆ ਤੇ ਰਸੌਲੀ ਦਾ ਹੱਲ ਵੀ ਕਰ ਦਿਓ।
ਦੇਖੋ ਜੀ, ਇਹਨਾਂ ਦੇ ਪਾਣੀ ਵਾਲੀ ਰਸੌਲੀ ਨਹੀਂ, ਇਹਨਾਂ ਦੇ ਬਲੱਡ ਵਾਲੀ ਰਸੌਲੀ ਆ। ਉਹਦਾ ਹੱਲ ਆਪਰੇਟ ਹੀ ਆ।
ਜੇ ਆਪਾਂ ਆਪਰੇਟ ਕਰਵਾ ਦਾਂਗੇ ਰਸੌਲੀ ਦਾ, ਫੇਰ ਇਹ ਬੱਚਾ ਕਨਸੀਵ ਕਰ ਸਕੇਗੀ ਕਿ ਨਹੀਂ?
ਆਪਰੇਟ ਹੋਣ ਤੋਂ ਬਾਅਦ ਬੱਚਾ ਹੋਣ ਦੇ 5% ਚਾਂਸ ਨੇ।
ਉਹ ਇਹ ਤਾਂ ਫੇਰ ਮੈਂ ਦੋਨੋਂ ਪਾਸਿਓਂ ਗਈ, ਨਾ ਇੱਧਰ ਦੀ ਰਹੀ ਨਾ ਉੱਧਰ ਦੀ। ਆਪਰੇਟ ਤੋਂ ਇਲਾਵਾ ਕੋਈ ਹੋਰ ਹੱਲ ਦੱਸ ਦਿਓ।
ਜੇ ਆਪਰੇਟ ਨਹੀਂ ਕਰਾਉਣਾ, ਉਹਦਾ ਹੱਲ ਹੈਗਾ ਮੈਡੀਸਨ, ਉਹ ਕੋਸਟਲੀ ਆ, ਉਹਦੇ ਨਾਲ ਹੱਲ ਹੋ ਜਾਊਗਾ।
ਉਹ ਆਹ ਕੀਤੀ ਹੈ ਮੇਰੇ ਕੰਮ ਦੀ ਗੱਲ। ਕਿੰਨੇ ਟਾਈਮ ਦਾ ਕੋਰਸ ਹੈ ਇਹ? ਨਾਲੇ ਜਿੰਨੀ ਮਰਜ਼ੀ ਕੋਸਟਲੀ ਹੋਵੇ, ਤੁਸੀਂ ਕੋਰਸ ਸ਼ੁਰੂ ਕਰਾਓ।
ਰੈਗੂਲਰ ਦਵਾਈ ਜੇ ਖਾਣਗੇ, ਫਿਰ ਵੀ 2 ਸਾਲ ਲੱਗ ਜਾਣੇ ਆ।
ਤਾਂ ਇਹ ਤਾਂ ਫਿਰ ਦੋਨੇ ਹੀ ਤਰੀਕੇ ਮੇਰੀ ਸਮਝ ਤੋਂ ਬਾਹਰ ਹੈ। ਆਪਰੇਟ ਕਰਾ ਨਹੀਂ ਸਕਦੀ ਤੇ 2 ਸਾਲ ਮੈਂ ਖੜ ਨਹੀਂ ਸਕਦੀ।
ਇਹੀ ਦੋ ਹੱਲ ਨੇ, ਹੋਰ ਇਸ ਤੋਂ ਇਲਾਵਾ ਕੋਈ ਹੋਰ ਹੱਲ ਨਹੀਂ।
ਕੋਈ ਨਹੀਂ, ਮੈਂ ਤੁਹਾਨੂੰ ਨਾ 800 ਰੁਪਏ ਘਰ ਜਾ ਕੇ ਪਾ ਦੇਣੀ। ਪਹਿਲੇ ਮੈਂ ਇਹਦੀ ਕਲਾਸ ਲਾਵਾਂ ਘਰ ਜਾ ਕੇ।
ਹਾਂਜੀ, ਕੀ ਲੱਭਦਾ ਪਿਆ?
ਵੀਰੇ, ਦੋ ਕੁ ਨਾ ਐਂਟਰੀਆਂ ਪਾਈਆਂ ਸੀਗੀਆਂ, ਮੈਂ ਫੋਲਡਰ ਵੀ ਬਣਾਇਆ ਹੋਇਆ ਸੀ, ਬਸ ਉਹ ਨਹੀਂ ਲੱਭਦਾ ਪਿਆ, ਉਹ ਲੱਭਦਾ ਪਿਆ।
ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਵੀ ਨਾਲੋਂ ਨਾਲ ਹਿਸਾਬ ਕਿਤਾਬ ਚੜਾ ਲਿਆ ਕਰ। ਚੜਾਉਂਦਾ ਕਿਉਂ ਨਹੀਂ? ਫਿਰ ਲੇਟ ਹੋ ਜਾਂਦਾ। ਜਦੋਂ ਤੈਨੂੰ ਮੈਂ ਕਾਪੀਆਂ ਤੇ ਕਹਿੰਦਾ, ਕਾਪੀਆਂ ਤੇ ਕਹਿੰਦਾ, ਮੈਨੂੰ ਲੱਭਦਾ ਨਹੀਂ। ਹੁਣ ਤੈਨੂੰ ਕੰਪਿਊਟਰ ਲਾ ਕੇ ਦਿੱਤਾ, ਕੰਪਿਊਟਰ ਤੇ ਤਾਂ ਨਾਲੋਂ ਨਾਲ ਚੜਾ ਲਿਆ ਕਰ।
ਉਹ ਹਿਸਾਬ ਤਾਂ ਮੈਂ 2-2 ਮਹੀਨੇ ਬਾਅਦ ਸਾਰਿਆਂ ਦੀ ਐਂਟਰੀਆਂ ਪਾ ਦਿੰਨਾ। ਬਸ ਇਸ ਵਾਰ ਥੋੜਾ ਜਿਹਾ ਕਿਰਨ ਕਰਕੇ ਮੈਂ ਬਿਜ਼ੀ ਜਿਹਾ ਸੀਗਾ, ਇਸ ਕਰਕੇ ਹਿਸਾਬ ਚੜਿਆ ਨਹੀਂ। 4-5 ਮਹੀਨੇ ਦਾ ਹਿਸਾਬ ਪੈਂਡਿੰਗ ਪਿਆ। ਮੈਂ ਕਿਰਨ ਨੂੰ ਇੱਧਰਲੇ ਆਫਿਸ 'ਚ ਬੁਲਾਉਂਗਾ, ਉਹਦੇ ਨਾਲ ਲੱਗ ਕੇ ਉਹਨੇ ਲਿਖਿਆ ਪਿਆ, ਹਿਸਾਬ ਚਾੜ ਲੂੰਗਾ। ਸਾਲ ਬਾਅਦ ਜਦੋਂ ਤੁਸੀਂ ਹਿਸਾਬ ਕਰਨਾ ਨਾ, ਕੋਈ ਫਰਕ ਨਹੀਂ ਨਿਕਲਦਾ।
ਆ ਜਾ ਮਣੀ। ਕੀ ਹਾਲ ਹੈ ਰਮਨ ਵੀਰ ਜੀ?
ਕੀ ਹਾਲ ਹੈ ਜੀ?
ਕੀ ਹਾਲ ਹੈ ਪਵਨ ਭਾਜੀ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ।
ਬਹਿ ਜਾ ਮਣੀ। ਹੋਰ ਕਿੱਦਾਂ ਚੱਲਦਾ ਕੰਮਕਾਰ?
ਮੈਂ ਤਾਂ ਵਧੀਆ ਸੰਧੂ ਸਾਹਿਬ, ਤੁਸੀਂ ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਆ। ਜਾ ਪਵਨ, ਪਹਿਲਾਂ ਇਹਨਾਂ ਲਈ ਠੰਡਾ ਲੈ ਕੇ ਆ। ਤੇ ਨਾਲੇ ਗੱਲ ਸੁਣੋ, ਬੜੇ ਚਿਰਾਂ ਬਾਅਦ ਇੱਧਰ ਆਏ ਹੋ। ਜਦੋਂ ਅਸੀਂ ਇਹ ਨਾ ਇਹਦਾ ਮਹੂਰਤ ਕੀਤਾ, ਉਦੋਂ ਤੁਸੀਂ ਆਏ ਨਹੀਂ।
ਲੈ ਵੀ ਸੰਧੂ ਵੀਰੇ, ਠੰਡਾ ਪੀ। ਵੈਸੇ ਲਾਂਭਾ ਤਾਂ ਸੰਧੂ ਵੀਰੇ ਮੈਂ ਵੀ ਤੁਹਾਨੂੰ ਦੇਣਾ ਵੀ ਜਦੋਂ ਅਸੀਂ ਮੂਰਤ ਕਰਾਇਆ ਸੀ ਵੀਰੇ, ਉਦੋਂ ਮੈਂ 10 ਫੋਨ ਕੀਤੇ, ਨਾ ਫੋਨ ਚੱਕਿਆ ਤੇ ਨਾ ਆਏ। ਜੇ ਸਾਡੇ ਨਾਲ ਕੋਈ ਗੁੱਸਾ ਗਿਲਾ ਹੈ ਤੇ ਵੀਰੇ ਗੱਲ ਕਰ ਲਿਆ ਕਰੋ ਫੋਨ ਤੇ ਜਾਂ ਮਿਲ ਲਿਆ ਕਰੋ। ਨਾ ਤੁਸੀਂ ਉਹ ਆਫਿਸ ਆਏ, ਨਾ ਤੁਸੀਂ ਆਹ ਆਫਿਸ ਆਏ। ਕੋਈ ਗੱਲ ਹੈ ਤਾਂ ਦੱਸੋ।
ਉਹ ਨਹੀਂ ਪਵਨ ਵੀਰੇ, ਤੁਹਾਡੇ ਦੋਨਾਂ ਭਰਾਵਾਂ ਨਾਲ ਨਾਰਾਜ਼ਗੀ ਕਾਦੀ? ਬਸ ਦਰਅਸਲ ਨਾ ਵਿਆਹਾਂ ਦਾ ਸੀਜ਼ਨ ਸੀਗਾ ਤੇ ਤੁਹਾਨੂੰ ਪਤਾ ਹੀ ਹੈ ਸ਼ਰੀਕਿਆਂ ਦੇ ਵਿਆਹ, ਫੋਨਾਂ ਤੇ ਫੋਨ ਤੇ ਕੰਮ ਤੇ ਕੰਮ। ਰਹੀ ਗੱਲ ਲਾਂਭੇ ਦੀ, ਤੇ ਵੀਰੇ ਲਾਂਭਾ ਤੁਹਾਡੇ ਨਾਲ ਇੱਕ ਨਹੀਂ ਦੋ ਦੋ ਆ।
ਸੰਧੂ ਵੀਰੇ, ਜਿਹੜਾ ਕੰਮ ਤੁਸੀਂ ਕਰਦੇ ਹੋ ਉਹੀ ਕੰਮ ਅਸੀਂ ਕਰਦੇ ਹਾਂ। ਉਹ ਇਹਦੇ ਵਿੱਚ ਮਨ ਮਟਾਵ ਮਾੜਾ ਮੋਟਾ ਚੱਲਦਾ ਹੀ ਆ, ਕੋਈ ਚੱਕਰ ਨਹੀਂ। ਜੋ ਵੀ ਤੁਹਾਡਾ ਮਨ ਮਟਾਵਾ ਸਭ ਕਲੀਅਰ ਕਰਾਂਗੇ। ਪਹਿਲਾਂ ਤਾਂ ਠੰਡਾ ਪੀਓ। ਤੇ ਨਾਲੇ ਮਣੀ ਵੀਰੇ, ਤੁਹਾਨੂੰ ਮੈਂ ਸਵੇਰੇ ਫੋਨ ਕੀਤਾ ਸੀ ਫਰਦਾਂ ਵਾਸਤੇ, ਤੁਸੀਂ ਫਰਦਾਂ ਨਹੀਂ ਪਹੁੰਚਦੀਆਂ ਕੀਤੀਆਂ। ਤੇ ਸੰਧੂ ਵੀਰੇ ਨਾਲ ਤੁਸੀਂ ਆਏ ਹੋ, ਲੱਗਦਾ ਕੋਈ ਚੱਕਰ ਖਾਸ ਹੀ ਆ।
ਰਮਨ ਵੀਰੇ, ਗੱਲ ਹੈ ਇਦਾਂ, ਇਹਨੂੰ ਮੈਂ ਜਿੰਨੀ ਵਾਰੀ ਫੋਨ ਕਰਾਂ ਨਾ ਵੀ ਮਣੀ ਫਰਦਾਂ ਲਿਆ ਦੇ, ਫਰਦਾਂ ਲਿਆ ਦੇ, ਇਹਦਾ ਇੱਕੋ ਹੀ ਬਹਾਨਾ ਵੀ ਬਾਈ ਜੀ ਇੱਕ ਦਿਨ ਰੁਕ ਜਾਓ, ਦੋ ਦਿਨ ਰੁਕ ਜਾਓ। ਅੱਜ ਮੈਂ ਰਮਨ ਵੀਰੇ ਦਾ ਫੋਨ ਆਇਆ, ਉਹਨਾਂ ਨੂੰ ਫਰਦਾਂ ਦੇਣ ਚੱਲਿਆ। ਕਦੇ ਪਵਨ ਵੀਰੇ ਦਾ ਫੋਨ ਆਇਆ, ਮੈਂ ਉਹਨਾਂ ਨੂੰ ਫਰਦਾਂ ਦੇਣ ਚੱਲਿਆ। ਤੇ ਮੇਰੀ ਵਾਰੀ ਬਸ ਨਾ ਨੁੱਕਰ ਕਰੀ ਜਾਂਦਾ ਸੀਗਾ। ਕੀ ਚੱਕਰ ਕੀ ਆ? ਤੁਸੀਂ ਪਲਾਟ ਪਲੂਟ ਸੇਲ ਤੇ ਲਾਏ ਆ? ਬਾਈ ਜੀ, ਪਹਿਲਾਂ ਤਾਂ ਸਾਰੀਆਂ ਗੱਲਾਂ ਛੱਡੋ, ਮੈਨੂੰ ਐਂ ਦੱਸੋ, ਮੈਨੂੰ ਜਿੱਥੇ ਤੱਕ ਪਤਾ ਤੁਸੀਂ ਦੋ ਭਰਾ ਹੋ, ਪਰ ਆ ਮਣੀ ਮੈਨੂੰ ਦੱਸਦਾ ਸੀ, ਕਹਿੰਦਾ ਤੁਹਾਡੇ ਜਿਹੜੇ ਪੁਰਾਣਾ ਆਫਿਸ ਆ ਉਹਦੇ ਵਿੱਚ ਇੱਕ ਕੁੜੀ ਬਹਿੰਦੀ ਆ ਤੇ ਉਹ ਤੁਹਾਡੀ ਸਗੀ ਭੈਣ ਆ।
ਸੰਧੂ ਵੀਰ, ਉੱਥੇ ਜਿਹੜੀ ਕੁੜੀ ਆ ਉਹ ਹੈਗੀ ਤਾਂ ਆਪਣੀ ਸਕੀ ਭੈਣ ਆ, ਉਹਦੇ ਬਾਰੇ ਮੈਂ ਤੈਨੂੰ ਬਾਅਦ ਚ ਦੱਸੂੰਗਾ। ਤੇ ਮਣੀ ਵੀਰ, ਸਾਡੀਆਂ ਫਰਦਾਂ ਭਲਾਂ ਦੀ ਲੇਟ ਹੋ ਜਾਣ, ਸੰਧੂ ਵੀਰ ਦੀਆਂ ਫਰਦਾਂ ਲੇਟ ਨਹੀਂ ਹੋਣੀਆਂ ਚਾਹੀਦੀਆਂ। ਦੇਖ ਸਾਡੇ ਹੈ ਨਾ ਪਿਆਰ ਬਹੁਤ ਆ, ਦੇਖ ਸਾਡਾ ਕੰਮ ਕੋਈ ਗੱਲ ਨਹੀਂ, ਇੱਕ ਦਿਨ ਦੋ ਦਿਨ ਪਲਾਟ ਲੇਟ ਵਿਕ ਜਾਊਗਾ, ਇਹਨਾਂ ਦਾ ਨਹੀਂ ਹੈ ਨਾ ਕੰਮ ਲੇਟ ਹੋਣਾ ਚਾਹੀਦਾ। ਠੀਕ ਆ, ਅੱਜ ਤੋਂ ਬਾਅਦ ਫਰਦ ਇਹਨਾਂ ਨੂੰ ਜਲਦੀ ਦੇਣੀ ਆ ਤੂੰ।
ਚਲੋ ਠੀਕ ਆ, ਇਹ ਤੁਹਾਡੀ ਘਰੇਲੂ ਗੱਲ ਆ, ਆਪਾਂ ਬਾਅਦ ਚੋਂ ਕਰ ਲਾਂਗੇ। ਰਹੀ ਗੱਲ ਦੂਜੇ ਲਾਂਭੇ ਦੀ, ਉਹ ਵੀ ਤੁਸੀਂ ਕਲੀਅਰ ਕਰਤਾ, ਪਰ ਜਿਹੜਾ ਮੇਨ ਲਾਂਭਾ ਨਾ ਉਹ ਇਹ ਆ, ਦੇਖੋ 2 ਕਿੱਲੇ ਤੁਸੀਂ ਲਈ ਸੀ ਦੋਵਾਂ ਭਰਾਵਾਂ ਨੇ, 2 ਕਿੱਲੇ ਮੈਂ ਜਗ੍ਹਾ ਲਈ ਸੀ, ਤੇ ਆਪਣੇ ਸਾਰਿਆਂ 'ਚ ਨਾ ਇਹ ਡਿਸਾਈਡ ਹੋਇਆ ਸੀਗਾ ਬਹਿ ਕੇ ਵੀ ਆਪਾਂ 7000 ਰੁਪਈਆ ਗੱਜ ਤੋਂ ਘੱਟ ਨਹੀਂ ਵੇਚਣੀ ਜਗ੍ਹਾ। ਤੇ ਯਾਰ ਤੁਸੀਂ ਦੋਵਾਂ ਭਰਾਵਾਂ ਨੇ 55 5500 ਚ ਵੇਚਤਾ ਪਲਾਟ, 1.5 ਕਿੱਲਾ ਤੁਸੀਂ ਵੇਚ ਬੈਠੇ ਹੋ। ਹੁਣ ਇੱਕ ਗੱਲ ਸੋਚੋ, ਮੇਰੇ ਤਾਂ ਪੈਸੇ ਬਲੋਕ ਹੋ ਗਏ ਨਾ।
ਇਹ ਕੀ ਸੁਣਦਾ ਪਿਆ ਯਾਰ ਮੈਂ? ਤੁਸੀਂ ਤਾਂ ਯਾਰ ਮਾਰਕੀਟ ਖਰਾਬ ਕਰਨ ਲੱਗੇ ਹੋਏ ਹੋ। 2 ਕਿੱਲੇ ਲੈ ਕੇ ਮੈਂ ਤੇਰੀ ਤੇ ਕਿਰਨ ਦੀ ਜ਼ਿੰਮੇਵਾਰੀ ਲਾਈ ਸੀ ਵੀ ਤੁਸੀਂ ਵੇਚਣਾ ਇਹ। ਯਾਰ ਤੁਸੀਂ ਐਦਾਂ ਹੈ ਨਾ, ਜੇ ਰੇਟ ਖਰਾਬ ਕਰਨ ਲੱਗ ਗਏ ਫਿਰ ਤਾਂ ਕੰਮ ਹੀ ਖਰਾਬ ਆ, ਐਦਾਂ ਕੰਮ ਨਹੀਂ ਹੋਣਾ।
ਇਹ ਤਾਂ ਹੱਦ ਹੀ ਕਰਦੇ ਹੋ ਰਮਨ ਬਾਈ ਤੁਸੀਂ, ਕਮਾਲ ਆ ਯਾਰ। ਇੱਕ ਦੋ ਪਲਾਟ ਦੀ ਗੱਲ ਹੁੰਦੀ ਨਾ ਕੋਈ ਚੱਕਰ ਨਹੀਂ ਸੀ, 1.5 ਕਿੱਲਾ, 1.5 ਕਿੱਲਾ ਸਮਝਦੇ ਹੋ ਤੁਸੀਂ? 1.5 ਕਿੱਲਾ ਵੇਚਤਾ 5500 ਨੂੰ।
ਕੈਲਕੂਲੇਸ਼ਨ ਕਰਕੇ ਦੇਖਿਓ, ਨਾਲੇ ਆਪ ਨੂੰ ਘਾਟਾ ਪਾਇਆ ਤੇ ਮੇਰਾ ਸਾਰਾ ਮਾਲ ਬਲੌਕ ਕਰਕੇ ਰੱਖਤਾ, ਇਹ ਚੰਗੀ ਗੱਲ ਨਹੀਂ ਹੈਗੀ। ਤੇ ਹੁਣ ਤੁਸੀਂ ਉਹਨੂੰ ਕਹੀ ਜਾਂਦੇ ਹੋ ਵੀ ਤੁਸੀਂ ਉਹਨਾਂ ਦੀ ਜ਼ਿੰਮੇਵਾਰੀ ਲਾਈ ਸੀ। ਮਾਫ ਕਰਿਓ ਰਮਨ ਵੀਰੇ, ਫਰਜ਼ ਤੁਹਾਡਾ ਵੀ ਬਣਦਾ ਸੀਗਾ, ਘੱਟੋ ਘੱਟ ਰਾਖੀ ਤਾਂ ਕਰਦੇ, ਅੱਖ ਤਾਂ ਰੱਖਦੇ ਵੀ ਕੀ ਕਰਦੇ ਪਏ ਆ ਕੀ ਨਹੀਂ ਕਰਦੇ ਪਏ ਆ।
ਵੀਰ ਖੜਕਾ ਦੜਕਾ ਘੱਟ ਕਰੀ ਯਾਰ, ਇੱਧਰ ਹੋਈ ਜਾਂਦਾ ਖੜਕਾ ਦੜਕਾ ਤਾਂ। ਸੰਧੂ ਵੀਰ ਤੂੰ ਟੈਨਸ਼ਨ ਕਿਉਂ ਲੈਣਾ ਪਿਆ? ਦੇਖ ਤੇਰਾ ਮਾਲ ਬਲੌਕ ਨਹੀਂ ਹੋਣ ਦਿੰਦੇ। 2 ਕਿੱਲੇ ਜਿਹੜੇ ਤੂੰ ਲਏ ਆ ਨਾ, ਇੱਦਾਂ ਕਰ 500 ਰੁਪਏ ਗਜ ਰੱਖ ਕੇ ਸਾਨੂੰ ਦੇ ਦੇ, ਮੈਂ ਵੇਚ ਦਿੰਦਾ।
ਕਮਾਲ ਕਰਦੇ ਹੋ ਰਮਨ ਵੀਰੇ, ਤੁਸੀਂ ਤਾਂ ਇੱਦਾਂ ਕਹਿੰਦੇ ਹੋ ਵੀ ਗਾਹਾਂ ਤੋਂ ਜਿੱਦਾਂ ਕੰਮ ਹੀ ਨਹੀਂ ਕਰਨਾ ਹੁੰਦਾ ਨਾ। ਕੀ ਗੱਲ, ਸਾਰੀ ਜ਼ਿੰਦਗੀ ਆਪਾਂ 2 ਕਿੱਲੇ ਹੀ ਵੇਚਣੇ ਆ, ਅੱਗੇ ਨਹੀਂ ਦੇਖਣਾ ਕੁਛ? ਗੱਲ ਆ ਨਹੀਂ ਹੈਗੀ ਵੀ ਤੁਸੀਂ 1.5 ਕਿੱਲਾ 5500 ਨੂੰ ਵੇਚਤਾ, ਗੱਲ ਆ ਆ ਵੀ ਮਾਰਕੀਟ ਦਾ ਰੇਟ ਖਰਾਬ ਹੁੰਦਾ ਤੇ ਬਿਜ਼ਨਸ ਦੇ ਵਿੱਚ ਨਾ ਜ਼ਬਾਨ ਸਭ ਤੋਂ ਵੱਡੀ ਚੀਜ਼ ਆ, ਤੁਸੀਂ ਉਹਦਾ ਮੁੱਲ ਨਹੀਂ ਪਾਇਆ।
ਸੰਧੂ ਵੀਰੇ, ਗੁੱਸਾ ਕਿਉਂ ਕਰਦੇ ਹੋ? ਉਹੀ ਗੁੱਸੇ 'ਚ ਉੱਚੀ ਬੋਲੀ ਜਾਂਦੇ ਹੋ। ਸ਼ਾਂਤੀ ਰੱਖੋ, ਤੁਹਾਨੂੰ ਸਾਰਾ ਕੁਝ ਸਮਝਾ ਕੇ ਭੇਜੂੰਗਾ। ਤੇ ਨਾਲੇ ਵੀਰੇ ਨੂੰ ਇਹ ਚੀਜ਼ ਦਾ ਪਤਾ ਕੁਛ ਨਹੀਂ। ਪਹਿਲੀ ਗੱਲ ਤਾਂ ਪਲਾਟ ਅਸੀਂ 55 5500 ਨੂੰ ਸਿਰਫ ਦੋ ਵੇਚੇ ਨੇ, ਹੋਰ ਕੋਈ ਨਹੀਂ ਵੇਚਿਆ। ਤੁਹਾਨੂੰ ਜੇ ਕਿਸੇ ਨੇ ਚੁਗਲੀ ਲਾਈ ਹੈ ਨਾ, ਤਾਂ ਤੁਹਾਨੂੰ ਉਹਦੀ ਚੁਗਲੀ ਸੁਣ ਕੇ ਹੋਊਗੀ ਗਲਤ ਫਹਿਮੀ। ਆ ਤੁਹਾਡੇ ਅੱਗੇ ਮੈਪ ਪਿਆ, 1.5 ਕਿੱਲਾ ਨਹੀਂ ਵਿਕਿਆ, ਸਿਰਫ 500 ਜਾਂ 800 ਗੱਜ ਜਗ੍ਹਾ ਵਿਕੀ ਹੈ ਹੱਲੇ ਤੱਕ। ਆ ਚੈੱਕ ਕਰ ਲਓ। ਨਾਲੇ ਸੰਧੂ ਵੀਰੇ, ਸਾਡੇ ਦੋਨਾਂ ਦੇ ਵਿੱਚ ਜਦੋਂ ਜਗ੍ਹਾ ਲੈ ਕੇ ਡੀਲ ਹੋਈ ਸੀ, ਡੀਲ ਇਹ ਹੋਈ ਸੀ ਅਸੀਂ 6500 ਤੋਂ ਲੈ ਕੇ 7000 ਦੇ ਵਿੱਚ ਵਿੱਚ ਹਰੇਕ ਪਲਾਟ ਨੂੰ ਵੇਚ ਸਕਦੇ ਹਾਂ। ਕਿਤੇ ਇਹ ਫਿਕਸ ਤਾਂ ਹੋਇਆ ਨਹੀਂ ਸੀ ਕਿ 7000 ਤੋਂ ਥੱਲੇ ਰੇਟ ਹੀ ਨਹੀਂ ਦੇਣਾ। 5500 ਤੇ ਜਿਹੜੇ ਦੋ ਪਲਾਟ ਦਿੱਤੇ ਨੇ ਨਾ, ਉਹ ਪਲਾਟ ਨਾ ਰਮਨ ਵੀਰੇ, ਇਹ ਕਿਰਨ ਭੈਣ ਨੇ ਨਾ ਸਾਡੀ ਨੇ ਉਹ ਦੋਨੋਂ ਪਾਰਟੀਆਂ ਦੇ ਤਰਸ ਜਿਹਾ ਖਾ ਕੇ ਦੇਤਾ। ਇੱਕ ਆਈ ਸੀ, ਕਹਿੰਦੀ ਮੇਰੇ ਕੋਲ ਪੇਮੈਂਟ ਇਕੱਠੀ ਹੈ ਤੇ ਮੈਂ ਰਹਿੰਦੀ ਆ ਕਿਰਾਏ ਤੇ, ਉੱਥੇ ਛੱਤਾਂ ਚੋਂਦੀਆਂ ਨੇ, ਮੇਰੀ ਪੇਮੈਂਟ ਨਾ ਇੱਧਰ ਉੱਧਰ ਹੋ ਜਾਵੇ। ਇੱਕ ਤਾਂ ਤਾਂ ਨੂੰ ਪਲਾਟ ਦੇਤਾ ਸੀ। ਜਿਹੜਾ ਦੂਜਾ ਪਲਾਟ ਦਿੱਤਾ ਸੀ, ਉਹ ਵੀ ਲੇਡੀਜ਼ ਕਹਿੰਦੀ ਵੀ ਮੇਰੀ ਕੁੜੀ ਜਵਾਨ ਆ, ਵੀ ਮੈਂ ਕਿਰਾਇਆਂ ਤੇ ਨਹੀਂ ਰੋਲ ਸਕਦੀ, ਅੱਜ ਕੱਲ੍ਹ ਲੋਕਾਂ ਦੀ ਨਿਗਾਹ ਗੰਦੀ ਹੈ, ਵੀ ਮੈਨੂੰ ਪਲਾਟ ਲੈ ਦਿਓ, ਮੇਰਾ ਲੋਨ ਪਾਸ ਆ, ਮੈਂ ਘਰ ਬਣਾ ਲੈਂਦੀ ਆ। ਹੁਣ ਸੰਧੂ ਵੀਰੇ, ਸਾਡੀ ਭੈਣ ਦੀ ਸੋਚ ਇਹ ਆ ਵੀ ਜਿੱਥੇ ਅਸੀਂ 6500 7000 ਦੇ ਵਿੱਚ ਪਲਾਟ ਵੇਚਣਾ, ਉੱਥੇ ਵੀ ਤਾਂ ਆਪਾਂ ਕੁਝ ਕਮਾਉਣਾ ਹੀ ਆ। ਜੇ 55 5500 ਨੂੰ ਦੋ ਘਰ ਦੇ ਕੇ ਕਿਸੇ ਦੇ ਸਿਰ ਤੇ ਛੱਤ ਆਂਦੀ ਹੈ ਤਾਂ ਕੀ ਮਾੜਾ? ਹੁਣ ਤੁਸੀਂ ਦੱਸੋ ਵੀ ਅਸੀਂ ਪਾਰਟੀਆਂ ਦੇ ਰੇਟ ਵਧਾਈਏ ਕਿ ਆਪਦੀ ਭੈਣ ਨਾਲ ਲੜੀਏ? ਤੇ ਸੰਧੂ ਵੀਰੇ, ਫੇਰ ਵੀ ਜੇ ਤੁਹਾਨੂੰ ਯਕੀਨ ਨਹੀਂ ਹੈਗਾ ਤਾਂ ਵੀਰੇ ਇੱਧਰ ਆ ਜਾਓ, ਕੰਪਿਊਟਰ ਪਿਆ, ਮੈਂ 'ਚ ਤੁਹਾਨੂੰ ਸਾਰੀ ਡਿਟੇਲ ਕੱਢ ਦੇਣਾ। ਜੇ ਇਹਦੇ ਤੇ ਯਕੀਨ ਵੀ ਨਹੀਂ ਹੈਗਾ ਤਾਂ ਫੋਨ ਦੇ ਵਿੱਚੋਂ ਤੁਹਾਨੂੰ ਮੈਂ ਨੰਬਰ ਦੇ ਦਿੰਦਾ, ਪਾਰਟੀਆਂ ਨੂੰ ਫੋਨ ਕਰ ਲਓ। ਸਿਰਫ 55 5500 ਨੂੰ ਦੋ ਹੀ ਪਲਾਟ ਵੇਚੇ ਨੇ, ਬਾਕੀ ਸਾਰੇ 6500 6600 ਨੂੰ ਹੀ ਦਿੱਤੇ ਨੇ।
ਉਹ ਫੇਰ ਵੀ ਯਾਰ ਕਿਰਨ ਤਾਂ ਇੱਦਾਂ ਹੈ ਨਾ, ਆਪਣੀ ਮਾਰਕੀਟ ਖਰਾਬ ਕਰ ਦੂਗੀ। ਇੱਦਾਂ ਆਪਾਂ ਤਰਸ ਖਾ ਕੇ ਕਿਹਨੂੰ ਕਿਹਨੂੰ ਪਲਾਟ ਦੇਵਾਂਗੇ?
ਪਹਿਲਾਂ ਤਾਂ ਨਾ ਤੁਸੀਂ ਮੈਨੂੰ ਆਪਣੀ ਭੈਣ ਕਿਰਨ ਬਾਰੇ ਹੀ ਦੱਸ ਦਿਓ, ਮੈਨੂੰ ਤਾਂ ਸਮਝ ਨਹੀਂ ਲੱਗਦੀ ਪਈ ਕੀ ਚੱਕਰ ਕੀ ਹੈ, ਕੌਣ ਹੈ ਤੁਹਾਡੀ ਇਹ ਭੈਣ ਜਿਹੜੀ ਤਰਸ ਖਾਈ ਜਾਂਦੀ ਹੈ ਤੇ ਸਾਡਾ ਘਾਟਾ ਪਵਾਈ ਜਾਂਦੀ ਹੈ।
ਸ਼ੁਕਰ ਆ ਹੁਣ ਇੰਨੀ ਬਹਿਸ ਮਗਰੋਂ ਸੰਧੂ ਸਾਹਿਬ ਨੇ ਮੇਰੇ ਮਤਲਬ ਦੀ ਗੱਲ ਕੀਤੀ ਹੈ। ਮੈਂ ਜੋ ਕਿਰਨ ਬਾਰੇ ਜਾਣਨਾ ਚਾਹੁੰਦਾ ਸੀ, ਹੁਣ ਪਤਾ ਲੱਗੂਗਾ।
ਸੰਧੂ ਸਾਹਿਬ ਕਹਿੰਦੇ ਝੱਗਾ ਚੱਕੀਏ ਨਾ ਢਿੱਡ ਆਪਣਾ ਹੀ ਨੰਗਾ ਹੁੰਦਾ। ਤੁਹਾਡੇ ਨਾਲ ਅੱਜ ਤੱਕ ਜਿੰਨੀਆਂ ਵੀ ਗੱਲਾਂ ਹੋਈਆਂ, ਅੱਜ ਤੱਕ ਵੀ ਕੋਈ ਵੀ ਗੱਲ ਬਾਹਰ ਨਹੀਂ ਗਈ। ਭੈਣ ਸਾਡੀ ਨੇ ਨਾ ਭੱਜ ਕੇ ਵਿਆਹ ਜਿਹਾ ਕਰਾ ਲਿਆ ਸੀਗਾ। ਸਹੁਰੇ ਗਈ, ਨਾ ਘਰ ਵਾਲੇ ਨੇ ਉਹਦੀ ਇੱਜ਼ਤ ਕੀਤੀ, ਨਾ ਉਹਦੀ ਸੱਸ ਨੇ ਕੀਤੀ। ਗਾਂਹ ਦੋ ਕੁੜੀਆਂ ਹੋ ਗਈਆਂ, ਆ ਮੁੰਡੇ ਮੰਡੇ ਦਾ ਰੌਲਾ ਪਾ ਕੇ ਉਹਨੂੰ ਘਰੋਂ ਕੱਢਤਾ ਤੇ ਹੁਣ ਸਾਡੀ ਭੈਣ ਦਾ ਹੋ ਗਿਆ ਤਲਾਕ। ਭੈਣ ਵਾਪਸ ਪੇਕੇ ਆ ਗਈ। ਹੁਣ ਢਿੱਡੋਂ ਜੰਮੀ ਸੀਗੀ, ਉਹਨੂੰ ਕੱਢ ਤਾਂ ਸਕਦੇ ਨਹੀਂ ਸੀਗੇ, ਇਸ ਕਰਕੇ ਉਹਨੂੰ ਇਸ ਕੰਮ ਦੇ ਵਿੱਚ ਪਾਤਾ ਤਾਂ ਕਿ ਪੁਰਾਣੀ ਲਾਈਫ ਬਾਰੇ ਸਾਰਾ ਕੁਝ ਭੁੱਲ ਜਾਵੇ। ਆਹ ਉਹਦੀ ਸਟੋਰੀ ਆ। ਬਾਹਲੇ ਦੁਖੀ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਆਈ ਆ। ਉਹਨੂੰ ਸਾਂਭਣ ਦੀ ਜ਼ਿੰਮੇਵਾਰੀ ਸਾਡੇ ਦੋਨੋਂ ਭਰਾਵਾਂ ਦੀ ਸੀਗੀ। ਇੰਨੀ ਕੁ ਕਹਾਣੀ ਆ। ਇਸੇ ਕਰਕੇ ਅਸੀਂ ਜੋ ਵੀ ਹੁਣ ਕਰਦੀ ਆ, ਅਸੀਂ ਉਹਨੂੰ ਘੂਰਦੇ ਵੀ ਨਹੀਂ ਤੇ ਨਾ ਹੀ ਕੋਈ ਗੁੱਸਾ ਕਰਦੇ ਆ। ਭੈਣ ਸਾਡੀ ਨੇ ਨਾ ਭੱਜ ਕੇ ਵਿਆਹ ਜਿਹਾ ਕਰਾ ਲਿਆ ਸੀਗਾ। ਸਹੁਰੇ ਗਈ, ਨਾ ਘਰ ਵਾਲੇ ਨੇ ਉਹਦੀ ਇੱਜ਼ਤ ਕੀਤੀ, ਨਾ ਉਹਦੀ ਸੱਸ ਨੇ ਕੀਤੀ। ਗਾਂਹ ਦੋ ਕੁੜੀਆਂ ਹੋ ਗਈਆਂ, ਆ ਮੁੰਡੇ ਮੰਡੇ ਦਾ ਰੌਲਾ ਪਾ ਕੇ ਉਹਨੂੰ ਘਰੋਂ ਕੱਢਤਾ ਤੇ ਹੁਣ ਸਾਡੀ ਭੈਣ ਦਾ ਹੋ ਗਿਆ ਤਲਾਕ।
ਇਹ ਪੁਰਾਣੀ ਲਾਈਫ ਭੁੱਲ ਕੇ ਹੁਣ ਨਵੀਂ ਲਾਈਫ ਸ਼ੁਰੂ ਕੀਤੀ ਆ ਉਹਨੇ। ਬਾਕੀ ਉਹਦੇ ਲਈ ਮੁੰਡਾ ਲੱਭਦੇ ਫਿਰਦੇ ਆ, ਜੇ ਚੰਗਾ ਮੁੰਡਾ ਹੋਇਆ ਤਾਂ ਦੇਖਿਓ, ਦੱਸਿਓ ਸਾਨੂੰ। ਸੰਧੂ ਸਾਹਿਬ, ਐਦਾਂ ਦਾ ਮੁੰਡਾ ਚਾਹੀਦਾ ਜਿਹੜਾ ਸਾਡੀ ਭੈਣ ਨੂੰ ਤੇ ਉਹਦੀਆਂ ਕੁੜੀਆਂ ਨੂੰ ਸਾਂਭ ਲਵੇ।
ਠੀਕ ਹੈ ਰਮਨ ਵੀਰੇ, ਜੇ ਗੱਲ ਆਪਣੀ ਭੈਣ ਦੀ ਹੈ ਨਾ, ਦੋ ਪਲਾਟ ਵੇਚੇ ਆ, ਕੋਈ ਚੱਕਰ ਨਹੀਂ। ਗੁੱਸੇ 'ਚ ਬੋਲਿਆ, ਉੱਚਾ ਬੋਲਿਆ, ਉਹਦੇ ਲਈ ਸੌਰੀ। ਨਾਲੇ ਜੇ ਸਾਡੀ ਭੈਣ ਨੇ ਕਿਸੇ ਤੇ ਤਰਸ ਖਾ ਕੇ ਦੋ ਪਲਾਟ ਸਸਤੇ 'ਚ ਵੇਚ ਵੀ ਦਿੱਤੇ ਨਾ, ਐਡੀ ਕੋਈ ਗੱਲ ਨਹੀਂ ਹੈਗੀ ਹੈ। ਦੋ ਘਰਾਂ ਨੂੰ ਛੱਤ ਮਿਲ ਗਈ, ਨਾਲੇ ਪੁੰਨ ਮਿਲ ਗਿਆ, ਕੋਈ ਇੰਨੀ ਵੱਡੀ ਗੱਲ ਨਹੀਂ।
ਬਸ ਸੰਧੂ ਵੀਰੇ, ਤੇਰੇ ਤੇ ਭਰੋਸਾ, ਅੱਗੇ ਵੀ ਕੋਈ ਗੱਲ ਬਾਹਰ ਨਹੀਂ ਗਈ ਤੇ ਇਹ ਵੀ ਨਾ ਜਾਵੇ।
ਮਣੀ, ਤੂੰ ਚੱਲ ਮੇਰਾ ਵੀਰ, ਇੱਕ ਕੰਮ ਕਰ, ਪਟਵਾਰਖਾਨੇ ਜਾ ਕੇ ਜਿਹੜੀਆਂ ਫਰਦਾਂ ਦੀ ਮੈਂ ਕਹੀ ਸੀ ਨਾ ਤੈਨੂੰ ਲਿਸਟ ਦਿੱਤੀ ਸੀ, ਉਹ ਕਢਵਾ ਜਾ ਕੇ। ਮੈਂ ਬਾਈ ਹੁਣਾਂ ਨਾਲ ਬੈਠਾ ਵਾਂ, ਨਾਲੇ ਅੱਗੇ ਤੋਂ ਧਿਆਨ ਰੱਖੀ, ਸਾਡੇ ਦੋਨਾਂ ਦਾ ਕੰਮ ਨਾ ਤੂੰ ਹੀ ਕਰਨਾ। ਜਾ ਮੇਰਾ ਸ਼ੇਰ ਵੀਰ। ਫਿਕਰ ਨਾ ਕਰੋ ਰਮਨ ਵੀਰੇ, ਉਹ ਵੀ ਆਪਣੀ ਭੈਣ ਆ, ਗੱਲ ਕਿਤੇ ਬਾਹਰ ਨਹੀਂ ਜਾਂਦੀ।
ਚਲੋ ਵੀਰੇ, ਸੰਧੂ ਸਾਹਿਬ ਆਏ ਸੀਗੇ ਗਰਮ ਜੇ ਹੋ ਕੇ, ਠੰਡਾ ਪਿਆ ਕੇ ਇਹਨਾਂ ਨੂੰ ਗਰਮ ਕਰਤਾ, ਹੁਣ ਚਾਹ ਪਿਆ ਕੇ ਦੁਬਾਰਾ ਠੰਡਾ ਕਰ ਦਿੰਦੇ ਆ। ਮੈਂ ਆਇਆ ਚਾਹ ਲੈ ਕੇ।
ਕਾਫੀ ਟਾਈਮ ਹੋ ਗਿਆ, ਹਾਲੇ ਤੱਕ ਆਈ ਨਹੀਂ ਹਸਪੀਟਲ 'ਚ। ਚੱਲ ਮੈਂ ਤਾਂ ਆਪਣਾ ਮੂੰਹ ਮਿੱਠਾ ਕਰਾਂ। ਆ ਗਏ, ਆ ਗਏ, ਆ ਗਏ।
ਸਵੀਟਸ, ਪਤੀਸਾ।
ਸ਼ਰਮ ਤਾਂ ਨਹੀਂ ਆਂਦੀ? ਤੂੰ ਤਾਂ ਐ ਬਿਹੇਵ ਕਰਦੀ ਐ ਜਿਵੇਂ ਕੁਝ ਹੋਇਆ ਹੀ ਨਹੀਂ।
ਉਹ ਸੱਸ ਨੂੰਹਾਂ ਫੇਰ ਲੜੇ ਆਈਆਂ ਰਸਤੇ ਦੇ ਵਿੱਚ। ਚਲੋ ਇਹ ਆਪਣਾ ਕੁੱਤ ਕਲੇਸ਼ ਨਾ ਬਾਅਦ ਚ ਕਰਿਓ, ਪਹਿਲਾਂ ਮੈਨੂੰ ਦੱਸੋ, ਪਿਓ ਬਣਨ ਵਾਲਾ ਨਾ ਮੈਂ?
ਛਿੱਕੂ ਤੋਂ ਪਿਓ ਬਣਨ ਵਾਲਾ ਹੈ ਹੀ ਨਹੀਂ ਕੁਝ।
ਉਹ ਮਾਤਾ, ਕੋਈ ਗੱਲ ਨਹੀਂ, ਹਰੇ ਇੰਨੀ ਕੁ ਗੱਲ ਤੇ ਗੁੱਸਾ ਕਿਉਂ ਕਰਦੀ ਐ? ਕੋਈ ਗੱਲ ਨਹੀਂ, ਇਸ ਮਹੀਨੇ ਨਹੀਂ ਅਗਲੇ ਮਹੀਨੇ ਸਹੀ, ਪਰਮਾਤਮਾ ਫੇਰ ਸੁਣ ਲੂਗਾ।
ਉਹ ਪਰਮਾਤਮਾ ਤਾਂ ਉਹਦੀ ਸੁਣਦਾ ਹੈ ਜਿਹੜਾ ਬੱਚੇ ਜੰਮਣ ਦੇ ਕਾਬਿਲ ਹੋਵੇ। ਇਹ ਤਾਂ ਕਾਬਿਲ ਹੀ ਨਹੀਂ ਆ।
ਮੰਮੀ ਜੀ, ਥੋੜਾ ਧਿਆਨ ਨਾਲ ਬੋਲੋ। ਆਪਣੇ ਵਰਡਸ ਤੇ ਆਪਣੇ ਜਜ਼ਬਾਤਾਂ ਨੂੰ ਥੋੜਾ ਕੰਟਰੋਲ 'ਚ ਰੱਖੋ।
ਓ ਜਾ ਵੱਡੀ ਐ ਜਜ਼ਬਾਤਾਂ ਵਾਲੀ, ਮੈਨੂੰ ਤਾਂ ਲੱਗਦਾ ਮੈਂ ਤੇਰਾ ਗਲਾ ਹੀ ਘੋਟ ਦੇਵਾਂ, ਧੋਖੇਬਾਜ਼।
ਲਾਓ ਹੱਥ, ਲਾ ਕੇ ਦੇਖੋ ਫਿਰ। ਤੁਹਾਨੂੰ ਪਤਾ ਹੀ ਹੈ, ਵੱਡੇ ਛੋਟੇ ਦਾ ਲਿਹਾਜ਼ ਥੋੜਾ ਘੱਟ ਹੀ ਕਰਦੀ ਆ ਮੈਂ।
ਨਾਲੇ ਚੋਰ ਤੇ ਨਾਲੇ ਚਤਰਾਈਆਂ ਆ। ਬੋਦੇ ਜੇ ਤੇਰੇ ਫੜ ਕੇ ਨਾ ਘੁਮਾ ਦਾਂਗੀ ਤੈਨੂੰ ਮੈਂ।
ਸਵਰਨੇ, ਮੈਂ ਤਾਂ ਤੇਰੇ ਤੇ ਹੈਰਾਨ ਆ। ਜਦੋਂ ਬੋਲਣਾ ਉਦੋਂ ਬੋਲਣਾ ਨਹੀਂ, ਜਦੋਂ ਨਹੀਂ ਬੋਲਣਾ ਉਦੋਂ ਲੈਕਚਰ ਦੇਣ ਲੱਗ ਜਾਣਾ। ਤੇਰੇ ਸਾਹਮਣੇ ਤੇਰੀ ਮਾਤਾ ਮੇਰੇ ਬੋਦਿਆਂ ਨੂੰ ਹੱਥ ਪਾਈ ਜਾਂਦੀ ਹੈ, ਤੂੰ ਆਰਾਮ ਨਾਲ ਬੈਠਾ ਦੇਖੀ ਜਾਂਦਾ।
ਉਹ ਸਮਝ ਤਾਂ ਆਵੇ, ਕਿਹੜੀ ਗੱਲ ਤੋਂ ਲੜਦੀਆਂ ਪਈਆਂ? ਤਾਂ ਹੀ ਤਾਂ ਮੈਂ ਬੋਲਾਂ। ਆਪਸ ਦੇ ਵਿੱਚ ਹੀ ਚੀ ਚੀ ਪੈ ਪੈ ਲਾ ਰੱਖੀ ਐ, ਹੁਣ ਮੈਂ ਬੋਲਾਂ ਦੱਸੋ ਕੀ? ਉਹ ਚਲੋ ਕੋਈ ਗੱਲ ਨਹੀਂ, ਆਪਸ ਦੇ ਵਿੱਚ ਲੜਦੀਆਂ ਕਿਉਂ ਪਈਆਂ? ਇਸ ਵਾਰ ਨਾ ਸਹੀ, ਰੱਬ ਅਗਲੀ ਵਾਰ ਸੁਣ ਲੂਗਾ। ਮੈਂ ਤਾਂ ਦੇਖੋ ਮਠਿਆਈ ਲੈ ਕੇ ਆਇਆ ਤੁਹਾਡੇ ਵਾਸਤੇ। ਆ ਲਓ ਰੁਪਾਲੀ, ਐਡਵਾਂਸ ਦੇ ਵਿੱਚ ਮੂੰਹ ਮਿੱਠਾ ਕਰ ਲਓ। ਆ ਲਓ ਮਾਤਾ, ਤੁਸੀਂ ਵੀ ਖਾ ਲਓ। ਨਾ ਕੀ ਹੋ ਗਿਆ? ਐਡਾ ਕੀ ਕਲੇਸ਼ ਪੈ ਗਿਆ ਇਹਦੇ ਨਾਲ? ਤੁਸੀਂ ਮੇਰੇ ਮੂੰਹ ਤੇ ਚੱਕ ਚੱਕ ਕੇ ਮਠਿਆਈ ਮਾਰੀ ਜਾਂਦੇ ਹੋ।
ਉਹ ਦਿਲ ਤਾਂ ਮੇਰਾ ਐ ਕਰਦਾ ਨਾ ਵੀ ਸਾਰਾ ਡੱਬਾ ਹੀ ਚੱਕ ਕੇ ਤੇਰੇ ਮੂੰਹ ਤੇ ਮਾਰਾਂ। ਆ ਜਿਹਨੂੰ ਲੈ ਕੇ ਆਇਆ ਨਾ ਘਰੇ, ਇਹ ਬੱਚਾ ਹੀ ਨਹੀਂ ਜੰਮ ਸਕਦੀ, ਇਹਦੇ ਤਾਂ ਰਸੌਲੀ ਆ।
ਹੈਂ, ਕੀ?
ਉਹ ਮੈਂ ਵੀ ਨਾ ਡਾਕਟਰ ਨੂੰ ਇਹੀ ਕਹਿ ਕੇ ਆਈ ਆ। ਹੈਂ ਕੀ? ਮੈਨੂੰ ਨਾ ਪੁੱਛ, ਇਹਨੂੰ ਪੁੱਛ।
ਉਹ ਹਾਂ, ਤੂੰ ਤਾਂ ਐਂ ਬੈਠੀ ਐ ਜਿਵੇਂ ਕੁਝ ਹੋਈ ਨਹੀਂ ਹੁੰਦਾ। ਹੋ ਖੜੀ, ਦੱਸ ਮੈਨੂੰ ਕੀ ਹੋਇਆ?
ਓਹੋ, ਜਿਹੜੀ ਗੱਲ ਖੜੇ ਹੋ ਕੇ ਦੱਸਣੀ ਹੈ, ਬਹਿ ਕੇ ਵੀ ਤਾਂ ਦੱਸ ਹੀ ਸਕਦੀ ਆ ਨਾ। ਬਹਿ ਜਾਓ, ਖੜੇ ਹੋ ਕੇ ਗੱਲ ਜ਼ਿਆਦਾ ਪੱਲੇ ਪਊਗੀ।
ਤੂੰ ਨਾ ਬਾਹਲੀ ਉੱਚੀ ਆਵਾਜ਼ 'ਚ ਗੱਲ ਨਾ ਕਰ। ਐ ਦੱਸ ਵੀ ਜਿਹੜੀ ਤੇਰੀ ਬੱਚੇਦਾਨੀ 'ਚ ਰਸੌਲੀ ਐ, ਤੈਨੂੰ ਪਹਿਲੇ ਪਤਾ ਸੀ ਕਿ ਨਹੀਂ?
ਮੰਮੀ ਜੀ, ਰਸੌਲੀ ਆ, ਪੱਥਰੀ ਨਹੀਂ। ਨਾਲੇ ਡਾਕਟਰ ਨੇ ਕਿਹਾ ਇਸ ਚੀਜ਼ ਦਾ ਇਲਾਜ ਹੈਗਾ ਹੈ। ਤੁਸੀਂ ਤਾਂ ਉਹੀ ਗੱਲ ਦਾ ਭਾਂਬੜ ਮਚਾਈ ਫਿਰਦੇ ਹੋ।
ਤੂੰ ਨਾ ਮੈਨੂੰ ਜ਼ਿਆਦਾ ਕਲਪਾ ਨਾ, ਜੇ ਮੈਂ ਤੇਰੇ ਬੋਦੇ ਫੜ ਲੈਣਾ ਤੇ ਮੈਂ ਛੱਡਣੇ ਨਹੀਂ। ਜਿੰਨੀ ਗੱਲ ਮੈਂ ਪੁੱਛੀ ਹੈ ਨਾ, ਮੈਨੂੰ ਓਨੇ ਜਵਾਬ ਦੇ। ਰਸੌਲੀ ਦਾ ਪਹਿਲੇ ਪਤਾ ਸੀ ਜਾਂ ਨਹੀਂ?
ਹਾਂ ਸੀ, ਛੋਟੀ ਜੀ ਸੀ। ਨਾਲੇ ਪਹਿਲਾਂ ਹੀ ਮੈਂ ਇਸ ਚੀਜ਼ ਦੀ ਦਵਾਈ ਖਾ ਰਹੀ ਹਾਂ। ਉਸ ਦਿਨ ਪ੍ਰੀਤ ਮੈਨੂੰ ਦਵਾਈ ਫੜਾਉਣ ਤਾਂ ਆਈ ਸੀ, ਦਵਾਈ ਦਾ ਪੱਤਾ ਉਧਰ ਪਿਆ, ਤੁਸੀਂ ਦੇਖ ਸਕਦੇ ਹੋ।
ਉਹ ਕੀ ਬੱਚੇਦਾਨੀ, ਕੀ ਰਸੌਲੀ, ਕੀ ਛੋਟੀ ਕੀ ਵੱਡੀ, ਮੈਨੂੰ ਕੁਛ ਗੱਲ ਤਾਂ ਸਮਝਾ ਦਿਓ, ਮੇਰੇ ਖਾਨੇ ਤਾਂ ਪਾ ਦਿਓ ਕੋਈ ਗੱਲ।
ਮੈਂ ਡਾਕਟਰ ਨੂੰ ਕਿਹਾ ਸੀ ਇਹਦੀ ਸਕੈਨ ਕਰ, ਤੇ ਉਹ ਸਕੈਨ ਦੇ ਵਿੱਚ ਇਹਦੇ ਬੱਚੇਦਾਨੀ 'ਚ ਆਈ ਹੈ ਰਸੌਲੀ, ਤੇ ਉਹ ਕਹਿੰਦੇ ਵੀ 2-3 ਸਾਲ ਦਵਾਈ ਖਾਣ ਤੋਂ ਬਾਅਦ ਜਾਂ ਤਾਂ ਰਸੌਲੀ ਖੁਰ ਜੂਗੀ ਤੇ ਜਾਂ ਫਿਰ ਆਪਰੇਟ ਹੋਣ ਤੋਂ ਬਾਅਦ ਡਾਕਟਰ ਕਹਿੰਦਾ ਸਾਡੀ ਕੋਈ ਗਰੰਟੀ ਨਹੀਂ ਹੈ ਕਿ ਬੱਚਾ ਹੋਵੇ ਜਾਂ ਨਾ ਹੋਵੇ।
ਰੁਪਾਲੀ, ਐਡਾ ਵੱਡਾ ਧੋਖਾ! ਨਾਲੇ ਤੈਨੂੰ ਸਭ ਕੁਝ ਪਤਾ ਹੈ ਵੀ ਮੈਂ ਇਹ ਬੱਚੇ ਵਾਸਤੇ ਕਰ ਰਿਹਾ ਸੀ। ਜੋ ਤੈਨੂੰ ਪਤਾ ਸੀ ਵੀ ਤੂੰ ਬੱਚਾ ਜੰਮ ਹੀ ਨਹੀਂ ਸਕਦੀ, ਫਿਰ ਆਹ ਦੁਕਾਨ, FD, court marriage, ਇਹ ਕੀ ਸੀ?
ਸਵਰਨੇ ਜੀ, ਡਾਕਟਰ ਨੇ ਇਹ ਨਹੀਂ ਕਿਹਾ ਕਿ ਮੈਂ ਬੱਚਾ ਨਹੀਂ ਜੰਮ ਸਕਦੀ, ਜੰਮ ਸਕਦੀ ਹਾਂ, ਉਹਦੇ ਦੋ ਤਰੀਕੇ ਵੀ ਦੱਸੇ ਨੇ।
ਉਹ ਦੋ ਤਰੀਕੇ ਛਿੱਕੋ ਵਰਤੀਏ, ਪਹਿਲੇ ਤਰੀਕੇ 'ਚ 2-3 ਸਾਲ ਰੁਕਣਾ ਪੈਣਾ ਤੇ ਦੂਜੇ ਤਰੀਕੇ 'ਚ ਕੋਈ ਗਰੰਟੀ ਨਹੀਂ ਹੈ।
ਮੰਮੀ ਜੀ, ਮੇਰੇ ਨਾਲ ਨਾ ਜ਼ਿਆਦਾ ਚੀਕਣ ਦੀ ਲੋੜ ਨਹੀਂ ਹੈਗੀ। ਨਾਲੇ ਕਿਰਨ ਨੇ ਜਿਹੜੀ ਪਹਿਲੀ ਕੁੜੀ ਜੰਮੀ ਸੀ, ਉਸ ਤੋਂ ਬਾਅਦ 5 ਸਾਲ ਦਾ ਗੈਪ ਪਾ ਕੇ ਦੂਜੀ ਕੁੜੀ ਜੰਮੀ ਸੀ, ਤੇ ਮੇਰੇ ਲਈ ਤੁਸੀਂ 2 ਸਾਲ ਦਾ ਵੇਟ ਨਹੀਂ ਕਰ ਸਕਦੇ?
ਉਹ ਮੰਮੀ, ਮੇਰੇ ਵੱਲ ਕੀ ਘੂਰੀਆਂ ਵੱਟਦੇ ਹੋ? ਜਦੋਂ ਮੈਂ ਇਹਦੇ ਨਾਲ ਘਰ ਵਸਾਣਾ ਸੀ ਨਾ, ਇਹਨੂੰ ਸਾਰੀਆਂ ਘਰ ਦੀਆਂ ਗੱਲਾਂ ਦੱਸਣੀ ਪੈਣੀਆਂ ਸੀ ਨਾ। ਜੇ ਹੁਣ ਮੈਂ ਕਿਰਨ ਵਾਲੀ ਗੱਲ ਦੱਸ ਵੀ ਦਿੱਤੀ ਤਾਂ ਕੀ ਹੋ ਗਿਆ?
ਉਹ ਘਰ ਦਾ ਭੇਤੀ ਲੰਕਾ ਢਾਏ, ਕਰਤੀ ਨਾ ਕਹਾਵਤ ਸੱਚ।
ਰੁਪਾਲੀ, ਚੱਲ ਤੂੰ ਜਾ ਆਪਣੇ ਕਮਰੇ 'ਚ, ਮੈਂ ਸਮਝਾਉਣਾ ਮੰਮੀ ਨੂੰ। ਉਹ ਕੋਈ ਗੱਲ ਨਹੀਂ ਮੰਮੀ, ਆਪਾਂ ਖੜ ਜਾਂਦੇ 2-2.5 ਸਾਲ, ਕੀ ਗੱਲ ਹੈਗੀ? ਨਾਲੇ ਮੈਂ ਨਾ ਕਿਸੇ ਵਧੀਆ ਡਾਕਟਰ ਜਾਂ ਕਿਸੇ ਵਧੀਆ ਹਸਪੀਟਲ 'ਚ ਜਾ ਕੇ ਆਉਣਾ, ਕੀ ਪਤਾ ਰਸੌਲੀ ਦਾ ਪਹਿਲੀ ਕੋਈ ਹੱਲ ਨਿਕਲ ਜੇ।
ਪਰ ਸਵਰਨੇ, ਇਹਨੇ ਨਾ ਸਾਡੇ ਨਾਲ ਧੋਖਾ ਬਹੁਤ ਵੱਡਾ ਕੀਤਾ। ਮੈਂ ਤਾਂ ਕਹਿੰਨੀ ਆ ਤਾਂ ਜਾ ਕੇ ਨਾ ਉਧਰ ਗਲਾ ਹੀ ਘੋਟਿਆ।
ਹਾਂ ਮਾਤਾ, ਹੁਣ ਤੂੰ ਗਲਾ ਘੋਟ ਕੇ ਉਹਦਾ ਕਹੇਂਗੀ ਤੀਜੀ ਲਿਆ, ਤੂੰ ਤਾਂ ਮੇਰੀ ਜ਼ਿੰਦਗੀ ਦਾ ਭਰਥ ਹੀ ਬਣਾਇਆ ਪਿਆ। ਮਾਤਾ, ਰੱਬ ਨੇ ਵੈਸੇ ਚਪੇੜ ਆਪਣੇ ਕਰਾਰੀਓ ਮਾਰੀ ਐ।
ਹੁਣ ਕਿਰਨ ਬੱਚੇ ਲੈ ਕੇ ਆ ਨਹੀਂ ਸਕਦੀ ਤੇ ਰੁਪਾਲੀ ਜੰਮ ਨਹੀਂ ਸਕਦੀ। ਰੱਬ ਨੇ ਪੂਰੀਆਂ ਲਹਿਰਾਂ ਬਹਿਰਾਂ ਕਰਵਾਤੀਆਂ ਆਪਣੀਆਂ।
ਮੇਰੀ ਗੱਲ ਸੁਣ, ਹੁਣ ਵੱਡੇ ਤੋਂ ਵੱਡੇ ਹਸਪੀਟਲ ਜਾ ਕੇ ਨਾ ਇਹਦਾ ਇਲਾਜ ਪਤਾ ਕਰ। ਮੇਰੀ ਮੰਮੀ ਨਾ ਛੋਟੇ ਹੁੰਦੇ ਕਹਿੰਦੀ ਹੁੰਦੀ ਸੀ ਕਿ ਤੇਰੇ ਹੱਥੋਂ ਨਾ ਕਿਸੇ ਦਾ ਖੂਨ ਲਿਖਿਆ, ਉਹ ਹੋ ਹੀ ਨਾ ਜਾਵੇ।
ਉਹ ਠੀਕ ਹੈ ਠੀਕ ਹੈ, ਜ਼ਿਆਦਾ ਧਮਕੀਆਂ ਨਾ ਦੇ। ਬੈਠ, ਮੈਂ ਤੇਰੇ ਵਾਸਤੇ ਠੰਡਾ ਪਾਣੀ ਲੈ ਕੇ ਆਉਣਾ।
ਪਲੀਜ਼ ਜਲਦੀ ਫੋਨ ਚੱਕ ਯਾਰ। ਹੈਲੋ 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 ਪ੍ਰੀਤ, ਕਿੱਥੇ ਆ ਤੂੰ ਯਾਰ? ਫੋਨ ਨਹੀਂ ਚੁੱਕਦੀ ਪਈ, ਤੀਜਾ ਫੋਨ ਕਰ ਲਿਆ ਤੈਨੂੰ। ਮੇਰੀ ਗੱਲ ਸੁਣ ਧਿਆਨ ਨਾਲ, ਇੱਥੇ ਨਾ ਸਾਰਾ ਭੇਤ ਖੁੱਲ ਗਿਆ। ਇਹਨਾਂ ਨੂੰ ਮੇਰੇ ਬਾਰੇ ਸਭ ਕੁਝ ਪਤਾ ਲੱਗ ਗਿਆ ਵਾ। ਇਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਮੇਰੇ ਰਸੌਲੀ ਆ, ਕਿ ਮੈਂ ਬੱਚਾ ਨਹੀਂ ਜੰਮ ਸਕਦੀ। ਔਰ ਇਹਨਾਂ ਦੇ ਮੂਡ ਦਾ ਕੁਝ ਨਹੀਂ ਪਤਾ, ਮੈਨੂੰ ਕਦੋਂ ਮਾਰ ਕੇ ਅੰਦਰ ਹੀ ਟੰਗ ਦੇਣ, ਮੈਨੂੰ ਨਹੀਂ ਪਤਾ। ਇੱਥੋਂ ਜਲਦੀ ਮੈਨੂੰ ਲੈ ਕੇ ਜਾ।
ਉਹ ਏਦਾਂ ਕਿੱਦਾਂ ਤੈਨੂੰ ਮਾਰ ਦੇਣਗੇ? ਮਾਰਨਾ ਕਿਤੇ ਇੰਨਾ ਹੀ ਸੌਖਾ ਪਿਆ ਹੈ? ਤੂੰ ਰੂਪਾਲੀ ਟੈਨਸ਼ਨ ਨਾ ਲੈ, ਤਕੜੀ ਹੋ ਤਕੜੀ, ਮੈਂ ਤੈਨੂੰ ਆਪ ਲੈਣ ਆਉਂਦੀ ਆ।
ਯਾਰ ਪੱਕਾ ਨਾ ਲੈ ਜਾਏਂਗੀ ਨਾ? ਮੈਂ ਸ਼ਾਮ ਤੱਕ ਔਖੇ ਸੌਖੇ ਨਾ ਮੈਨੇਜ ਕਰ ਲੈਂਦੀ ਆ। ਤੇ ਮੇਰੀ ਗੱਲ ਸੁਣ, ਘੰਟੇ ਘੰਟੇ ਬਾਅਦ ਨਾ ਮੈਨੂੰ ਫੋਨ ਕਰਦੇ ਰਹੀਂ, ਇਹਨਾਂ ਦਾ ਕੁਝ ਨਹੀਂ ਪਤਾ, ਦਿਮਾਗ ਪਹਿਲਾਂ ਹੀ ਖਰਾਬ ਹੋਇਆ ਪਿਆ ਇਹਨਾਂ ਦਾ।
ਰੂਪਾਲੀ, ਤੂੰ ਜੋ ਵੀ ਕੀਤਾ ਨਾ, ਮੇਰੇ ਕਹਿਣ ਤੇ ਹੀ ਕੀਤਾ ਹੈ। ਏਦਾਂ ਮੈਂ ਤੈਨੂੰ ਮੁਸੀਬਤ ਦੇ ਵਿੱਚ ਨਾ ਛੱਡ ਕੇ ਭੱਜਦੀ ਨਹੀਂ। ਜਦ ਮੈਂ ਤੈਨੂੰ ਕਹਿ ਤਾ ਨਾ ਕਿ ਮੈਂ ਆ ਗਈ ਤੈਨੂੰ ਲੈਣ, ਤੇ ਆ ਗਈ। ਤੂੰ ਬਸ ਆਪਣਾ ਨਾ ਬੈਗ ਪੈਕ ਕਰ।
ਹਾਂਜੀ ਮੰਮੀ, ਆਪਾਂ ਤਿਆਰ ਹੋ ਗਏ, ਕਿੱਧਰ ਨੂੰ?
ਉਹ ਲੈ, ਤੈਨੂੰ ਪਤਾ ਤਾਂ ਹੈਗਾ, ਚਾਰ ਘਰ ਛੱਡ ਕੇ ਗੁਆਂਢੀਆਂ ਦੀ ਕੁੜੀ ਦਾ ਵਿਆਹ ਨਹੀਂ ਹੈਗਾ। ਸਿੰਮੀ ਗਈ ਹੈ ਜਸਮੀਨ ਨਾਲ ਤਿਆਰ ਹੋਣ ਤੇ ਮੈਂ ਤਿਆਰ ਘਰੇ ਹੀ ਹੋ ਗਈ ਸੀ, ਤੇ ਹੁਣ ਤੂੰ ਵੀ ਤਿਆਰ ਹੋ ਜਾ, ਫਿਰ ਆਪਾਂ ਸ਼ਾਮ ਨੂੰ ਸਾਰੇ ਇਕੱਠੇ ਹੋ ਕੇ ਚੱਲਦੇ ਆਂ।
ਉਹ ਮੈਂ ਨਹੀਂ ਜਾਂਦਾ ਇੱਥੇ ਪਾਰਟੀਆਂ ਪੂਟੀਆਂ ਤੇ, ਤੁਸੀਂ ਜਾਓ, ਉਹਨਾਂ ਦਾ ਰਾਸ਼ਨ ਖਤਮ ਕਰੋ ਜਾ ਕੇ।
ਕਿਉਂ, ਤੈਨੂੰ ਜਾਂਦੇ ਨੂੰ ਕੀ ਹੁੰਦਾ ਹੈ? ਜਿਸ ਦਿਨ ਤੇਰਾ ਵਿਆਹ ਕੀਤਾ ਸੀ ਨਾ, ਉਹਨਾਂ ਦਾ ਸਾਰਾ ਟੱਬਰ ਆਇਆ ਸੀ। ਵੇ ਤੈਨੂੰ ਕੀ ਹੋ ਗਿਆ, ਤੂੰ ਏਦਾਂ ਮੂੰਹ ਥੱਲੇ ਨੂੰ ਲਟਕਾ ਲਿਆ? ਫੇਰ ਕੀ ਹੋ ਗਿਆ ਜੇ ਮੈਂ ਤੇਰੇ ਵਿਆਹ ਦੀ ਗੱਲ ਕਰਤੀ? ਜੇ ਪਹਿਲਾ ਵਿਆਹ ਤੇਰਾ ਸਿਰੇ ਨਹੀਂ ਚੜਿਆ, ਜਿਸ ਦਿਨ ਆਪਾਂ ਤੇਰਾ ਦੂਜਾ ਕਰਾਂਗੇ ਉਹ ਸਿਰੇ ਚੜ ਜੂਗਾ। ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਆ?
ਮੰਮੀ, ਮੇਰੇ ਨਾਲ ਜਿਹੜੀ ਗੱਲ ਕਰਨੀ ਹੁੰਦੀ ਨਾ ਕਰ ਲਿਆ ਕਰੋ, ਪਰ ਮੇਰੇ ਨਾਲ ਮੇਰੇ ਪਹਿਲੇ ਵਿਆਹ ਦੀ ਗੱਲ ਨਾ ਛੇੜੋ। ਉਹ ਚੀਜ਼ ਬਾਰੇ ਸੋਚ ਕੇ ਨਾ ਮੈਨੂੰ ਗੁੱਸਾ ਜਿਹਾ ਆਉਣ ਲੱਗ ਪੈਂਦਾ।
ਦੇਖ, ਜਿਹੜੀ ਗੱਲ ਇਹ ਹੈ ਕਿ ਮੈਨੂੰ ਗੁੱਸਾ ਚੜਦਾ, ਇਹ ਤੇਰੀ ਗੱਲ ਗਲਤ ਹੈ। ਜੇ ਤਾਂ ਤੇਰੀ ਕੋਈ ਗਲਤੀ ਹੁੰਦੀ ਫਿਰ ਤਾਂ ਤੈਨੂੰ ਗੁੱਸਾ ਚੜਦਾ। ਗਲਤੀਆਂ ਤਾਂ ਸਾਰੀਆਂ ਉਹਦੀਆਂ ਸੀ, ਉਹ ਆਪ ਤਾਂ ਕੈਨੇਡਾ ਜਾ ਕੇ ਬਹਿ ਗਈ। ਉਹ ਜਿਹੜੀ ਨਾ ਮੇਰੇ ਪੁੱਤ ਨਾਲ ਇੰਨਾ ਮਾੜਾ ਕਰਕੇ ਗਈ ਹੈ, ਰੱਬ ਵੀ ਦੇਖਦਾ, ਰੱਬ ਕਿਤੇ ਦੂਰ ਨਹੀਂ ਹੈਗਾ। ਪੁੱਤ, ਉਹਦੀ ਤਾਂ ਨਾ ਇਸ ਘਰ ਦੇ ਵਿੱਚ ਗੱਲ ਕਰਨੀ ਤਾਂ ਬੰਦ ਹੋਏਗੀ ਜੇ ਤੂੰ ਦੂਜੇ ਵਿਆਹ ਲਈ ਮੈਨੂੰ ਰਜਾਮੰਦੀ ਆਪਣੀ ਦੇਵੇਂਗਾ।
ਪਹਿਲਾਂ ਤਾਂ ਮੇਰੀ ਰਜਾਮੰਦੀ ਸੀ, ਤੁਸੀਂ ਜਿਹੜੀ ਕੁੜੀ ਨਾਲ ਮੇਰਾ ਵਿਆਹ ਕਹਿੰਦੇ ਮੈਂ ਕਰ ਲੈਣਾ ਸੀ, ਪਰ ਹੁਣ ਨਹੀਂ।
ਕਿਉਂ ਪੁੱਤ, ਮੈਨੂੰ ਨਾ ਤੂੰ ਸਿੱਧੇ ਤਰੀਕੇ ਨਾਲ ਦੱਸ ਦੇ ਕਿ ਹੁਣ ਤੇਰੀ ਰਜਾਮੰਦੀ ਕਿਉਂ ਨਹੀਂ ਹੈਗੀ। ਮੈਂ, ਸਿੰਮੀ ਤੇ ਜਾਸਮੀਨ ਨੇ ਅਸੀਂ ਇੰਨਾ ਜ਼ੋਰ ਲਾਇਆ ਪਿਆ ਤੇਰੇ ਵਾਸਤੇ ਕੁੜੀ ਲੱਭਣ ਲਈ।
ਆਹ ਗੱਲਾਂ ਛੱਡੋ, ਮਾਸੀ ਨੂੰ ਫੋਨ ਕਰੋ, ਉਹਨਾਂ ਨੂੰ ਮੈਂ 75,000 ਪਾਇਆ ਸੀ, ਪੁੱਛ ਲਓ ਪਹੁੰਚ ਗਿਆ ਉਹਨਾਂ ਨੂੰ।
ਪੁੱਤ, ਜੇ ਤੂੰ ਪਾਏ ਆ ਮਾਸੀ ਨੂੰ ਪੈਸੇ ਤਾਂ ਪਹੁੰਚ ਹੀ ਗਏ ਹੋਣੇ। ਉਹਨੇ ਮੈਨੂੰ ਬਥੇਰੇ ਤਾਨੇ ਮੇਨੇ ਮਾਰੇ ਆ ਕਿ ਤੇਰਾ ਪੁੱਤ ਨਹੀਂ ਮੇਰਾ ਕਰਜ਼ਾ ਤਾਰ ਸਕਦਾ, ਇਹ ਤਾਂ ਕਰਜ਼ਈ ਜੇ ਇਹਨੂੰ ਕੁੜੀ ਕੌਣ ਦਊਗਾ। ਚੱਲ ਸ਼ੁਕਰ ਹੈ ਇਹ ਤਾਂ ਰੱਬ ਦਾ ਕਿ ਤੂੰ ਉਹਦੇ ਪੈਸੇ ਪਾਤੇ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਹਰੇਕ ਰਿਸ਼ਤੇਦਾਰ ਦੇ ਤਾਨੇ ਮੇਨੇ ਯਾਦ ਆ ਜਿਹੜੇ ਉਹਨਾਂ ਨੇ ਮਾੜੇ ਟਾਈਮ ਤੁਹਾਨੂੰ ਤੇ ਮੈਨੂੰ ਮਾਰੇ ਸੀ।
ਪੁੱਤ, ਮਾਸੀ ਨੇ ਜਿਹੜੇ ਤਾਨੇ ਤੈਨੂੰ ਮਾਰੇ ਉਹ ਵੀ ਮੈਂ ਭੁੱਲ ਜੂੰਗੀ, ਜਿਹੜੇ ਤਾਨੇ ਮੈਨੂੰ ਮਾਰੇ ਉਹ ਵੀ ਮੈਂ ਭੁੱਲ ਜੂੰਗੀ, ਪਰ ਜਿਹੜੇ ਤਾਨੇ ਉਹਨੇ ਮੇਰੀ ਸਿੰਮੀ ਨੂੰ ਮਾਰੇ ਨਾ, ਉਹ ਮੈਂ ਕਦੇ ਨਹੀਂ ਭੁੱਲ ਸਕਦੀ, ਕਿਉਂਕਿ ਤੇਰੀ ਮਾਸੀ ਤੋਂ ਪਹਿਲਾਂ ਮੈਨੂੰ ਮੇਰੀ ਧੀ ਹੈ। ਉਹ ਤੂੰ ਮੈਨੂੰ ਦੱਸ ਕਿ ਮੈਂ ਕਿੱਦਾਂ ਭੁੱਲ ਜਾਵਾਂ।
ਲੋ ਮੰਮੀ, ਹੁਣ ਤੁਸੀਂ ਵਿਆਹ ਤੇ ਜਾਣਾ ਵਾ ਤੇ ਰੋਣ ਵਾਲਾ ਮੂੰਹ ਬਣਾ ਲਿਆ। ਮੈਨੂੰ ਸਾਰੇ ਤੇ ਤਾਨੇ ਮੇਨੇ ਯਾਦ ਆ ਜਿਹੜਾ ਉਹਨੂੰ ਮਾਰਿਆ ਸੀ ਕਿ ਨਾ ਤੇਰੇ ਭਰਾ ਕੋਲੋਂ ਜਨਾਨੀ ਰੱਖੀ ਗਈ, ਨਾ ਤੈਨੂੰ ਕਿਸੇ ਨੇ ਰੱਖਣਾ।
ਤੈਨੂੰ ਮੈਂ ਕੀ ਕੀ ਦੱਸਾਂ ਕਿ ਤੇਰੀ ਮਾਸੀ ਤੇ ਉਹਦੇ ਬੱਚੇ ਸਿੰਮੀ ਨੂੰ ਕੀ ਕੀ ਟੀਚਰਾਂ ਕਰਦੇ ਸੀ। ਉਹ ਪਤਾ ਕਹਿੰਦੇ ਸੀ, ਉਹ ਕਹਿੰਦੇ ਲੈ ਭਰਾ ਤੇਰੇ ਦੀ ਤਾਂ ਜਨਾਨੀ ਕੈਨੇਡਾ ਜਾ ਕੇ ਬਹਿ ਗਈ, ਹੁਣ ਨਾ ਕਿਤੇ ਤੇਰਾ ਭਰਾ ਸੁਸਾਈਡ ਨਾ ਕਰ ਲੇ, ਉਹਦਾ ਧਿਆਨ ਤੂੰ ਰੱਖ ਲਈ।
ਮੰਮੀ, ਮੈਨੂੰ ਕਿਸੇ ਨੇ ਗੱਲ ਸਿਖਾਈ ਸੀ ਕਿ ਆਪਣੇ ਚੰਗੇ ਟਾਈਮ ਦਾ ਹੰਕਾਰ ਨਾ ਕਰੋ, ਕਿ ਰੱਬ ਜੇ ਚੰਗਾ ਟਾਈਮ ਦੇ ਸਕਦਾ ਤੇ ਮਾੜਾ ਵੀ ਦੇ ਸਕਦਾ।
ਆ ਫਿਰ ਪੁੱਤ ਤੂੰ ਹੀ ਦੇਖ ਲੈ ਆਪਣੀ ਮਾਸੀ ਨੂੰ। ਤੇਰੀ ਮਾਸੀ ਦੇ ਦੋਨੋਂ ਨਿਆਣਿਆਂ ਨੇ ਡਿਗਰੀਆਂ ਲਿੱਤੀਆਂ ਹੋਈਆਂ, ਨਾ ਹੀ ਤਾਂ ਉਹਨਾਂ ਨੂੰ ਅੱਜ ਤੱਕ ਕੋਈ ਨੌਕਰੀ ਮਿਲੀ ਹੈ ਤੇ ਨਾ ਹੀ ਕੋਈ ਉਹਨਾਂ ਦਾ ਆਪਣਾ ਰੋਜ਼ਗਾਰ ਹੈ।
ਦੇਖ ਲਓ ਮੰਮੀ, ਤੁਹਾਡੀ ਭੈਣਾਂ ਭੈਣਾਂ 'ਚ ਵੀ ਕਿੰਨਾ ਫਰਕ ਆ ਨਾ। ਛੋਟੀ ਮਾਸੀ ਨੇ ਮਾੜੇ ਟਾਈਮ 'ਚ ਸਾਡਾ ਕਿੰਨਾ ਮਜ਼ਾਕ ਉਡਾਇਆ ਤੇ ਵੱਡੀ ਮਾਸੀ ਸਾਡਾ ਕਿੰਨਾ ਸਾਥ ਦੇ ਰਹੀ ਹੈ।
ਆਹ ਦੇਖ ਲੈ, ਹੁਣ ਜੇ ਤੇਰੀ ਵੱਡੀ ਮਾਸੀ ਸਾਡਾ ਸਾਥ ਦਿੰਦੀ ਪਈ ਹੈ ਨਾ, ਉਹਦੀ ਨੂੰਹ ਨੂੰ ਆਏ ਨੂੰ ਕਿੰਨੇ ਦਿਨ ਹੋ ਗਏ, ਨਾ ਤਾਂ ਸਾਨੂੰ ਉਹਦੀ ਨੂੰਹ ਇੱਥੇ ਆਈ ਚੁਭੀ ਹੈ ਤੇ ਨਾ ਹੀ ਉਹਨੂੰ ਚੁਭੀ ਹੈ ਕਿ ਮੇਰੀ ਨੂੰਹ ਉੱਥੇ ਜਾ ਕੇ ਮੇਰੀ ਭੈਣ ਕੋਲ ਬੈਠੀ ਹੈ। ਪਰ ਜਿਹੜੀ ਤੇਰੀ ਛੋਟੀ ਮਾਸੀ ਹੈ ਉਹ ਨਾ ਕਿਸੇ ਦੇ ਆਵੇ ਤੇ ਨਾ ਕਿਸੇ ਦੇ ਜਾਵੇ।
ਮੰਮੀ, ਜਿਹੜਾ ਮਾਸੀ ਨੂੰ ਮੈਂ 75,000 ਦੇਣਾ ਸੀ ਉਹ ਮੈਂ ਦੇਤਾ। ਹੁਣ ਜੇ ਤੁਸੀਂ ਛੋਟੀ ਮਾਸੀ ਨੂੰ ਬੁਲਾਣਾ ਨਹੀਂ ਬੁਲਾਣਾ, ਮੈਂ ਤੁਹਾਡੀ ਦੋਵਾਂ ਭੈਣਾਂ 'ਚ ਕੋਈ ਇੰਟਰਫੇਅਰ ਨਹੀਂ ਕਰਨਾ।
ਹੁਣੇ ਹੁਣੇ ਤਾਂ ਤੇਰੀ ਨਵੀਂ ਜਗ੍ਹਾ ਤੇ ਬਦਲੀ ਹੋਈ ਹੈ ਪਟਵਾਰਖਾਨੇ 'ਚ। ਤੂੰ ਮੈਨੂੰ ਇਹ ਕਹਿੰਦਾ ਹੁੰਦਾ ਸੀ ਕਿ ਮਾਂ, ਜਿੱਥੇ ਮੈਂ ਪਹਿਲਾਂ ਪਟਵਾਰਖਾਨੇ 'ਚ ਸੀ ਉੱਥੇ ਮੇਰੀ ਵਧੀਆ ਸੈਟਿੰਗ ਹੋਈ ਵੀ ਸੀਗੀ, ਪਰ ਮੈਨੂੰ ਇਹ ਤਾਂ ਦੱਸ ਵੀ ਹੁਣ ਇੱਥੇ ਤੇਰੀ ਸੈਟਿੰਗ ਕਿੱਦਾਂ ਦੀ ਹੈ ਤੇ ਤੈਨੂੰ ਇਹ 75,000 ਰੁਪਈਆ ਕਿੱਥੋਂ ਆਇਆ?
ਮੰਮੀ, ਹੁਣ ਹੌਲੀ ਹੌਲੀ ਆਪਣਾ ਸਾਰਾ ਕਰਜ਼ਾ ਲੈ ਜਾਣਾ, ਕਿਉਂਕਿ ਮੇਰੀ ਲਾਈਫ ਵਿੱਚ ਇੱਕ ਅਜਿਹੇ ਪਰਸਨ ਦੀ ਐਂਟਰੀ ਹੋ ਗਈ ਹੈ।
ਵੇ ਇਹ ਤਾਂ ਮੈਂ ਵੀ ਜਾਣਦੀ ਐ ਕਿ ਉਹ ਪਰਸਨ ਹੈਗੀ ਤਾਂ ਕੋਈ ਕੁੜੀ ਹੈ, ਕਿਉਂਕਿ ਮੈਨੂੰ ਇਹ ਪਤਾ ਹੈ ਕਿ ਤੂੰ ਥੋੜ੍ਹੇ ਜਿਹੇ ਦਿਨਾਂ ਤੋਂ ਬਦਲਿਆ ਬਦਲਿਆ। ਇਹ ਤਾਂ ਮੇਰੀ 101% ਗਰੰਟੀ ਹੈ ਕਿ ਉਹ ਹੈ ਤਾਂ ਕੋਈ ਕੁੜੀ, ਚਾਹੇ ਤੂੰ ਮੈਨੂੰ ਦੱਸ ਜਾਂ ਨਾ ਦੱਸ। ਤੂੰ ਨਾ ਮੇਰਾ ਲਾਡਲਾ ਪੁੱਤ ਬਣ ਕੇ ਦੱਸ ਦੇ ਮੈਨੂੰ ਉਹ ਕੁੜੀ ਕੌਣ ਹੈ, ਫਿਰ ਆਪਾਂ ਜਲਦੀ ਜਲਦੀ ਉਹਨੂੰ ਰਿਸ਼ਤਾ ਭੇਜੀਏ ਤੇਰਾ।
ਉਹ ਮੰਮੀ, ਕੋਈ ਗੱਲ ਨਹੀਂ, ਸਬਰ ਰੱਖੋ, ਵਕਤਾਂ ਤੇ ਸਾਰਾ ਕੁਝ ਦੱਸੂਗਾ।
ਲੈ ਤੂੰ ਮੇਰਾ ਲਾਡਲਾ ਪੁੱਤ ਹੈ ਨਾ, ਲਾਡਲੇ ਪੁੱਤ ਕਿਤੇ ਇੱਦਾਂ ਮਾਵਾਂ ਤੋਂ ਲੁਕੋ ਰੱਖਦੇ ਹੈ? ਤੂੰ ਮੈਨੂੰ ਦੱਸ ਤਾਂ ਦੇ ਉਹ ਕੁੜੀ ਕੌਣ ਹੈ।
ਮੰਮੀ, ਮੈਨੂੰ ਉਸ ਕੁੜੀ ਬਾਰੇ ਇੱਕ ਅਜਿਹਾ ਸੱਚ ਪਤਾ ਲੱਗਿਆ ਜਿਹੜਾ ਮੈਂ ਉਹਦੇ ਮੂੰਹੋਂ ਸੁਣਨਾ ਚਾਹੁੰਦਾ, ਤੇ ਜੇ ਉਹ ਗੱਲ ਸੱਚ ਨਿਕਲੀ ਤੇ ਉਹੀ ਇਸ ਘਰ ਦੀ ਨੂੰਹ ਬਣੂਗੀ।